ਡਰਾਈਵਰਾਂ ਨੇ ਹੜਤਾਲ ਕੀਤੀ ਹੋਈ ਹੈ। ਇਸ ਹੜਤਾਲ ਦਾ ਕਾਰਨ ਤੁਹਾਨੂੰ ਦੱਸੀਏ ਕਿ ਮੋਦੀ ਸਰਕਾਰ ਇੱਕ ਨਵਾਂ ਕਾਨੂੰਨ ਲੈ ਕੇ ਆਈ ਹੈ, ਹਿੱਟ ਐਂਡ ਰਨ ਕਾਨੂੰਨ, ਜਿਹਦੇ ਖਿਲਾਫ ਵਿੱਚ ਡਰਾਈਵਰਾਂ ਵੱਲੋਂ ਹੜਤਾਲ ਜਿਹੜੀ ਆ ਉਹ ਸ਼ੁਰੂ ਕੀਤੀ ਗਈ ਹੈ 28 ਤਰੀਕ ਤੋਂ, ਜਿਹਦੇ ਕਰਕੇ ਸਪਲਾਈ ਡੀਜ਼ਲ ਦੀ, ਪੈਟਰੋਲ ਦੀ ਬੰਦ ਹੈ। ਪੈਟਰੋਲ ਪੰਪ ਖਾਲੀ ਹੋਣੇ ਸ਼ੁਰੂ ਹੋ ਗਏ ਨੇ। ਸਿੱਧੀਆਂ ਤਸਵੀਰਾਂ ਸੰਗਰੂਰ ਤੋਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਲੋਕ ਤਰਲੋ ਮੱਛੀ ਹੋ ਰਹੇ ਨੇ ਪੈਟਰੋਲ ਲੈਣ ਲਈ, ਡੀਜ਼ਲ ਲੈਣ ਲਈ। ਲੋਕਾਂ ਦੇ ਮਨਾਂ ਦੇ ਵਿੱਚ ਇਹ ਅਫਵਾਹਾਂ ਪਹੁੰਚ ਗਈਆਂ ਨੇ, ਜੋ ਕਿ ਹੋ ਸਕਦਾ ਆਉਣ ਵਾਲੇ ਸਮੇਂ 'ਚ ਵੀ ਸੱਚ ਵੀ ਸਾਬਤ ਹੋਣ, ਵੀ ਪਤਾ ਨਹੀਂ ਕਿੰਨੇ ਦਿਨ ਸਾਨੂੰ ਪੈਟਰੋਲ ਤੇ ਡੀਜ਼ਲ ਦੀ ਕਿੱਲਤ ਮਹਿਸੂਸ ਕਰਨੀ ਪਊਗੀ, ਕਿੱਲਤ ਰਹੇਗੀ ਸਾਨੂੰ। ਇਸ ਕਰਕੇ ਲੋਕ ਪੈਟਰੋਲ ਪੰਪਾਂ ਦੇ ਬਾਹਰ ਭਾਰੀ ਭੀੜ ਦੇ ਵਿੱਚ ਪਹੁੰਚ ਰਹੇ ਨੇ ਤੇ ਜਿਹੜੀ ਬਹੁਤੇ ਪੈਟਰੋਲ ਪੰਪ ਖਾਲੀ ਹੋਣੇ ਸ਼ੁਰੂ ਹੋ ਗਏ ਨੇ। ਬਹੁਤੇ ਪੈਟਰੋਲ ਪੰਪਾਂ ਦੀ ਜੇ ਸੰਗਰੂਰ ਦੀ ਗੱਲ ਕਰਾਂ, ਉੱਥੋਂ ਤੇਲ ਮੁੱਕ ਚੁੱਕਿਆ। ਲੋਕਾਂ ਨੇ ਆਪਣੇ ਡੀਜ਼ਲ ਦੀ ਜਿਹੜੀ ਕਮੀ ਸੀ ਉਹਨੂੰ ਪੂਰਾ ਕਰਨ ਲਈ ਜਿਹੜੇ ਕੋਈ ਕੰਮਕਾਰ ਵਾਲੇ ਸੱਜਣ ਨੇ, ਉਹਨਾਂ ਨੇ ਢੋਲੀਆਂ ਦੇ ਵਿੱਚ, ਬੋਤਲਾਂ ਦੇ ਵਿੱਚ ਲੋਕ ਡੀਜ਼ਲ ਪੈਟਰੋਲ ਭਰ ਕੇ ਲਿਜਾ ਰਹੇ ਨੇ ਤਾਂ ਜੋ ਉਹਨਾਂ ਦਾ ਕੰਮ ਨਾ ਖੜੇ, ਕਿਉਂਕਿ 28 ਤਰੀਕ ਤੋਂ ਹੜਤਾਲ ਚੱਲ ਰਹੀ ਹੈ। ਹੜਤਾਲ ਦਾ ਕਾਰਨ ਹੈ ਮੋਦੀ ਸਰਕਾਰ ਇੱਕ ਨਵਾਂ ਕਾਨੂੰਨ ਲੈ ਕੇ ਆਈ ਹੈ, ਹਿੱਟ ਐਂਡ ਰਨ ਕਾਨੂੰਨ, ਜਿਹਦੇ ਤਹਿਤ ਜੇ ਕੋਈ ਐਕਸੀਡੈਂਟ ਹੁੰਦਾ ਹੈ ਤਾਂ ਉਸ ਐਕਸੀਡੈਂਟ ਦੌਰਾਨ ਮੌਤ ਹੋਣ ਦੇ ਉਪਰੰਤ ਘੱਟੋ ਘੱਟ 10 ਸਾਲ ਦੀ ਸਜ਼ਾ ਡਰਾਈਵਰ ਨੂੰ ਹੋਏਗੀ। ਵੱਡੀ ਜਿਹੜੀ ਖਬਰ ਹੈ ਇਹ ਨਿਕਲ ਕੇ ਆ ਰਹੀ ਹੈ, ਜਿਹਦੇ ਰੋਸ ਦੇ ਵਿੱਚ ਡਰਾਈਵਰਾਂ ਵੱਲੋਂ ਪੂਰੇ ਹੀ ਪੰਜਾਬ ਭਾਰਤ ਦੀ ਜੇ ਗੱਲ ਕਰਾਂ ਹੜਤਾਲ ਕੀਤੀ ਹੋਈ ਹੈ। ਆਉਣ ਵਾਲੇ ਸਮਾਂ 'ਚ ਹੋਰ ਬਹੁਤ ਸਾਰੀਆਂ ਜ਼ਰੂਰੀ ਵਸਤਾਂ ਦੀ ਕਿੱਲਤ ਮਹਿਸੂਸ ਹੋ ਸਕਦੀ ਹੈ। ਬਹੁਤ ਸਾਰੀਆਂ ਜ਼ਰੂਰੀ ਵਸਤਾਂ ਜਿਵੇਂ ਸਿਲੰਡਰ, ਉਹਨਾਂ ਦੀ ਵੀ ਤੁਸੀਂ ਕਿੱਲਤ ਮਹਿਸੂਸ ਕਰੋਗੇ।